ਮੰਜਨ ਤਾਂ ਦੰਦਾਂ ਨੂੰ ਕਰੀਦਾ ਹੁੰਦਾ, ਮੰਜਨ ਤਾਂ ਲਿਖਿਆ ਹੀ ਨਹੀਂ ਇੱਥੇ। ਮਾਘ ਮੱਜਨ। ਹੋਰ ਤੁਹਾਨੂੰ ਇੱਕ ਟੈਕਨੀਕਲ ਪੁਆਇੰਟ ਦੱਸ ਕੇ ਜਾਵਾਂ, ਕਈ ਵਾਰੀ ਸਮਝਣ ਵਾਲੇ ਹੁੰਦੇ ਆ, ਸਾਰੇ ਨਹੀਂ ਪਰ ਵਿੱਚੋਂ ਵਿੱਚੋਂ। ਇਹ ਤੁਕ ਦੇ ਵਿੱਚ ਦੋ ਵਾਰੀ ਇਸ਼ਨਾਨ ਲਿਖਿਆ ਹੋਇਆ। ਇਹ ਹੁਣ ਤੁਸੀਂ ਦੇਖ ਲਓ ਕਿੱਥੇ ਲਿਖਿਆ, ਸਾਰੀ ਉਮਰ ਲੰਘ ਗਈ ਨਾ ਪੜ੍ਹਦਿਆਂ ਨੂੰ। ਦੋ ਵਾਰੀ ਲਿਖਿਆ ਹੋਇਆ ਇਸ਼ਨਾਨ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ ਤਾਂ ਇੱਕੋ ਵਾਰੀ ਆਇਆ ਨਾ, ਪਰ ਲਿਖਿਆ ਦੋ ਵਾਰੀ ਹੈ।
ਇਸ਼ਨਾਨ।
ਉਹ ਥੋੜਾ ਜਿਹਾ ਸਮਝਣਾ ਪੈਣਾ ਵੀ ਦੋ ਵਾਰੀ ਕਿੱਥੇ ਲਿਖਿਆ। ਇਹ ਕੀ ਕਰੀ ਜਾਂਦੇ ਇੱਥੇ? ਆ ਨਿਆਣਿਆਂ ਨੂੰ ਚੁੱਪ ਕਰਾਓ ਕਿ ਫਿਰ ਮੈਂ ਕਰਾਵਾਂ। ਸਾਨੂੰ ਕਰਾਉਣਾ ਆਉਂਦਾ, ਆਖੋ ਸਤਨਾਮ
ਵਾਹਿਗੁਰੂ।
ਇਸ ਕਰਕੇ ਇੰਨੇ ਵੀ ਨਹੀਂ ਛੋਟੇ ਹੈਗੇ ਵੀ ਇਹ ਚੁੱਪ ਨਹੀਂ ਕਰਦੇ, ਠੀਕ ਹੈ ਨਾ। ਪਹਿਲਾਂ ਤਾਂ ਉੱਦਾਂ ਨਹੀਂ ਇਹ, ਜੇ ਕਿਤੇ ਕਾਕੇ ਨਿੱਕੇ ਨਾ ਹੋਣ, ਵਿਆਹ ਹੋ ਜਾਵੇ, ਸ਼ਾਦੀ ਹੋ ਜਾਵੇ, ਧੀ ਭੈਣ ਦੇ ਬੱਚਾ ਨਾ ਹੋਵੇ, ਦੋਨੇ ਪਰਿਵਾਰ ਦੇ ਅਰਦਾਸਾਂ, ਮਹਾਰਾਜ ਕਰਦੇ ਕਿਰਪਾ, ਮਹਾਰਾਜ ਕਰਦੇ ਕਿਰਪਾ। ਫਿਰ ਬਾਬਿਆਂ ਤੋਂ ਫਲ ਪਵਾਉਂਦੇ ਫਿਰਦੇ ਆ ਸੇਬ ਕੇਲੇ। ਆਹ ਹੁਣ ਕਿਰਪਾ ਸਾਂਭੀ ਨਹੀਂ ਜਾਂਦੀ, ਇਹ ਸੂਤੇ ਨਹੀਂ ਆ ਰਹੀ। ਆਖੋ
ਵਾਹਿਗੁਰੂ।
ਆਹ ਸੇਬ ਕੇਲੇ ਭੱਜੇ ਫਿਰਦੇ ਆ ਹੁਣ, ਇਹਨਾਂ ਨੂੰ ਸੂਤ ਕਰੋ ਜਰਾ ਭਾਈ, ਕਿਰਪਾ ਰੱਖੋ ਇਹਨਾਂ ਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਫਰੂਟ ਸਾਂਭੋ ਆਪਣਾ, ਠੀਕ ਹੈ ਨਾ। ਜੇ ਕਿਤੇ ਨਾਮ ਜਪ ਕੇ ਇਹੋ ਜਿਹੇ ਮਿਲੇ ਹੋਣ ਨਾ, ਮਜਾਲ ਆ ਜੇ ਕਿੱਥੇ ਆ ਕੇ ਕੁਸਕ ਜਾਣ ਇਹ। ਪਿਆਰ ਨਾਲ ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਇਸ਼ਨਾਨ ਤਾਂ ਮਤਲਬ ਹੈ ਹੀ ਇਸ਼ਨਾਨ, ਇੱਕ ਹੋਰ ਇਸ਼ਨਾਨ ਆ, ਉਹ ਸੁਣੋ ਹੁਣ। ਜਲ ਕੇ ਮੱਜਨ ਜੇ ਗਤ ਹੋਵੇ। ਮੱਜਨ ਵੀ ਇਸ਼ਨਾਨ ਨੂੰ ਕਹਿੰਦੇ ਆ, ਇਹ ਸੰਸਕ੍ਰਿਤ ਦਾ ਸ਼ਬਦ ਹੈ। ਮੱਜਨ ਵੀ ਇਸ਼ਨਾਨ ਨੂੰ ਕਹਿੰਦੇ ਨੇ, ਪਰ ਦੋਨਾਂ ਇਸ਼ਨਾਨਾਂ ਵਿੱਚ ਬੜਾ ਫਰਕ ਹੈ। ਇੱਕ ਤਾਂ ਉਹ ਇਸ਼ਨਾਨ ਹੈ ਵੀ ਜਦੋਂ ਆਪਾਂ ਵਾਸ਼ਰੂਮ 'ਚ ਜਾਂਦੇ ਹਾਂ, ਭਾਂਡੇ ਕੱਪ ਨਾਲ ਮੱਗ ਨਾਲ ਚੱਕ ਕੇ ਪਾਣੀ ਪਾਉਣਾ ਪੈਂਦਾ, ਇੱਕ ਇਹ ਇਸ਼ਨਾਨ ਹੈ। ਇੱਕ ਇਸ਼ਨਾਨ ਜਦ ਤੁਸੀਂ ਤੀਰਥਾਂ ਤੇ ਜਾਂਦੇ ਆ, ਸਰੋਵਰ ਵਿੱਚ ਟੁੱਬੀ ਮਾਰਦੇ ਆ, ਸਾਰਾ ਪਾਣੀ ਵਿੱਚ ਲੁਕ ਜਾਵੇ, ਪਾਣੀ ਤੇਰੇ ਉੱਪਰ ਹੋ ਜਾਵੇ, ਮੱਜਨ। ਤਾਂ ਹੀ ਤਾਂ ਡੱਡੂ ਦੀ ਗੱਲ ਲਿਖੀ ਹੈ, ਜਲ ਕੇ ਮੱਜਨ ਜੇ ਗਤ ਹੋਵੇ। ਡੱਡੂ ਕਿਤੇ ਪਾਣੀ ਚੱਕ ਚੱਕ ਕੇ ਆਪਣੇ ਉੱਪਰ ਪਾਉਂਦਾ ਹੁੰਦਾ, ਉਹ ਪਾਣੀ ਦੇ ਵਿੱਚ ਵੜਿਆ ਹੋਇਆ ਤੇ ਸਾਰਾ ਪਾਣੀ ਉਹਦੇ ਉੱਤੇ ਹੈ। ਮੱਜਨ ਜਲ ਕੇ ਮੱਜਨ ਜੇ ਗਤ ਹੋਵੇ ਤੇ ਨਿਤ ਨਿਤ ਫਰੋਗ ਡੱਡੂ।
ਮੇਂਢਕ ਨਾਵੈ।
ਜੇ ਪਾਣੀ ਵਿੱਚ ਨਹਾਉਣ ਵਾਲੇ ਕੰਮ ਚੱਲਦਾ ਹੁੰਦਾ ਤੇ ਡੱਡੂ ਹੁਣ ਨੂੰ ਬ੍ਰਹਮ ਗਿਆਨੀ ਨਾ ਬਣ ਜਾਂਦੇ, ਡੱਡੂ ਰੱਬ ਨਾ ਬਣ ਜਾਂਦੇ, ਸਾਰੀ ਉਮਰ ਸਰੋਵਰਾਂ ਤੇ ਰਹਿੰਦੇ ਆ ਉਹ।
ਨਿਤ ਨਿਤ ਮੈਂਡਕ ਨਹਾਵੇ। ਉਹ ਜਿਸ ਬੰਦੇ ਦੇ ਕਰਮ ਸ਼ੁੱਧ ਨਹੀਂ ਨਾ ਹੈਗੇ, ਜਿਹਦਾ ਜੀਵਨ ਸ਼ੁੱਧ ਨਹੀਂ, ਜੈਸੇ ਮੇਂਢਕ ਤੈਸੇ ਹੋਏ ਨਰ।
ਕਾਲ।
ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਹਾਵੇ। ਜੈਸੇ ਮੇਂਢਕ ਤੈਸੇ ਹੋਏ ਨਰ। ਜਿੱਦਾਂ ਜਿਹੜੇ ਬੰਦੇ ਦੇ ਕਰਮ ਸ਼ੁੱਧ ਨਹੀਂ, ਜਿਹਦਾ ਜੀਵਨ ਸ਼ੁੱਧ ਨਹੀਂ ਨਾ ਹੈ, ਜਿਹੋ ਜਿਹਾ ਡੱਡੂ ਨੇ ਇਸ਼ਨਾਨ ਕਰ ਲਿਆ, ਜਿਹੋ ਜਿਹਾ ਤੂੰ ਗੁਰਦੁਆਰੇ ਆ ਕੇ ਮੱਥਾ ਟੇਕ ਗਿਆ ਤੇ ਜੋ ਮਰਜ਼ੀ ਕਰੀ ਚੱਲ, ਫਿਰ ਫਿਰ ਜੋਨੀ ਪਾਵੇ। ਹੋਰ ਗਾਹਾਂ ਚਲੋ। ਮਨਹੁ ਕਠੋਰ, ਜਿਹੜੇ ਮਨ ਦੇ ਜਿਹਦੇ ਕਰਮ ਸ਼ੁੱਧ ਨਹੀਂ ਹਨ, ਜਿਹਦਾ ਜੀਵਨ ਸ਼ੁੱਧ ਨਹੀਂ ਹੈ। ਹਿੰਦੂ ਧਰਮ ਦੇ ਮੁਤਾਬਕ ਇੱਕ ਗਾਥਾ ਆਉਂਦੀ ਹੈ, ਕਹਿੰਦੇ ਕਾਂਸ਼ੀ ਬਨਾਰਸ ਵਿੱਚ ਸ਼ਿਵਜੀ ਭਗਵਾਨ ਦੀ ਜਗ੍ਹਾ ਬਣੀ ਹੋਈ ਹੈ। ਕਾਂਸ਼ੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ। ਕਹਿੰਦੇ ਉੱਥੇ ਇਹ ਵੀ ਬਚਨ ਹੈ ਵੀ ਜਿਹੜਾ ਬੰਦਾ ਕਾਂਸ਼ੀ ਦੇ ਵਿੱਚ ਸਰੀਰ ਛੱਡ ਜਾਵੇ, ਉਹ ਸਵਰਗਾਂ ਨੂੰ ਜਾਂਦਾ। ਪੜ੍ਹੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਮਨਹੁ ਕਠੋਰ ਮਰੈ ਬਨਾਰਸ, ਯੂਪੀ ਦੇ ਵਿੱਚ ਜਗ੍ਹਾ ਹੈ।
ਬਨਾਰਸ।
ਮਨਹੁ ਕਠੋਰ, ਜੇ ਕਹਿੰਦੇ ਕਰਮ ਸ਼ੁੱਧ ਨਹੀਂ, ਜੀਵਨ ਚੰਗਾ ਨਹੀਂ, ਕਾਂਸੀ ਵਿੱਚ ਕ੍ਰਿਸ਼ਨ ਵਾਹਿਗੁਰੂ ਸ਼ਿਵਜੀ ਭਗਵਾਨ ਨੇ ਵਰ ਦਿੱਤਾ ਹੋਇਆ ਵੀ ਜਿਹੜਾ ਵੀ ਮਰੇਗਾ ਉਹ ਸਵਰਗਾਂ ਨੂੰ ਜਾਵੇਗਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਨਿਚੋੜ ਕੱਢਿਆ, ਕੋਈ ਸਵਰਗਾਂ ਨੂੰ ਨਹੀਂ ਜਾਣਾ। ਦੁਨੀਆ ਜਾਂਦੀ ਆ ਉੱਥੇ। ਉਹ ਕਹਿੰਦੇ ਵੀ ਸ਼ਿਵਜੀ ਭਗਵਾਨ ਤਾਂ ਕਹਿੰਦੇ ਆ ਵੀ ਜਿਹੜਾ ਮਰੇਗਾ ਕਾਂਸੀ ਦੇ ਵਿੱਚ ਉਹ ਸਵਰਗਾਂ ਨੂੰ ਜਾਵੇਗਾ, ਤੇ ਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ ਆ, ਮਨਹੁ ਕਠੋਰ ਮਰੈ ਬਨਾਰਸ, ਨਰਕ ਨਾ ਵੰਚਿਆ ਜਾਈ। ਬੱਚੂ, ਜੇ ਤੇਰੇ ਜੀਵਨ ਦੇ ਕਰਮ ਸ਼ੁੱਧ ਨਹੀਂ ਹਨ, ਜੇ ਜੀਵਨ ਵਧੀਆ ਨਹੀਂ ਬਣਾ ਸਕਿਆ, ਭਾਵੇਂ ਉਸ ਜਗ੍ਹਾ ਤੇ ਜਾ ਕੇ ਸਰੀਰ ਛੱਡ ਦੇ ਜਿੱਥੇ ਸ਼ਿਵਜੀ ਭਗਵਾਨ ਦਾ ਬਚਨ ਹੈ, ਨਰਕਾਂ ਤੋਂ ਤਾਂ ਵੀ ਨਹੀਂ ਬਚ ਸਕਦਾ। ਆਖੋ ਸਤਨਾਮ
ਵਾਹਿਗੁਰੂ।